ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਜੀ ਦਾ ਆਪਣੇ ਚੈਨਲ ਪੰਥ ਦੀਆਂ ਗੱਲਾਂ ਦੇ ਵਿੱਚ। ਤੇ ਆਪਾਂ ਗੱਲ ਕਰਦੇ ਸੀ ਉਸ ਸਮੇਂ ਦੀ ਜਦੋਂ ਬਹਾਦਰ ਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਤੰਗ ਆ ਜਾਂਦਾ ਹੈ। ਉਹਦੀ ਸੈਨਾ ਬਾਬਾ ਬੰਦਾ ਸਿੰਘ ਜੀ ਨੂੰ ਫੜਨ ਵਿੱਚ ਨਾਕਾਮ ਰਹਿੰਦੀ ਹੈ। ਮੁਹੰਮਦ ਅਮੀਨ ਖਾਨ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਹੈ। ਸਹੀ ਸਲਾਮਤ ਤਾਂ ਈਸਾ ਖਾਨ ਵੀ ਨਹੀਂ ਹੁੰਦਾ। ਉਸ ਦੇ ਜ਼ਖਮ ਜਾਨਲੇਵਾ ਨਹੀਂ ਸਨ। ਦੋਵੇਂ ਫੌਜਦਾਰ ਜ਼ਖਮੀ ਹੋਣ ਨਾਲੋਂ ਇਸ ਗੱਲੋਂ ਵਧੇਰੇ ਦੁਖੀ ਸਨ ਕਿ ਬੰਦਾ ਸਿੰਘ ਫਿਰ ਬਚ ਕੇ ਨਿਕਲ ਗਿਆ। ਸ਼ਹਿਨਸ਼ਾਹ ਨੂੰ ਕੀ ਮੁਖ ਮੂੰਹ ਵਿਖਾਵਾਂਗੇ? ਸਿਰ ਅਤੇ ਹੱਥਾਂ ਪੈਰਾਂ ਉੱਪਰ ਬੰਨ੍ਹੀਆਂ ਪੱਟੀਆਂ ਨੂੰ ਪਲੋਸਦਾ ਅਮੀਨ ਖਾਨ ਬੋਲਿਆ, ਇਸ ਤੋਂ ਤਾਂ ਚੰਗਾ ਸੀ ਸਿਪਾਹੀਆਂ ਦੇ ਨਾਲ ਕਿਧਰੇ ਮੇਰੀ ਲਾਸ਼ ਵੀ ਪਈ ਹੁੰਦੀ। ਈਸਾ ਖਾਨ ਨੇ ਕਿਹਾ। ਬਾਦਸ਼ਾਹ ਵੱਲੋਂ ਫਰਮਾਨ ਉੱਪਰ ਫਰਮਾਨ ਭੇਜੇ ਜਾ ਰਹੇ ਸਨ, ਬਾਗੀ ਕਾਫਰ ਦਾ ਪਿੱਛਾ ਕਰੋ, ਇਸ ਵਾਰ ਕੁਤਾਹੀ ਨਾ ਹੋਵੇ, ਮੌਜੂਦਾ ਹਾਲਤ ਦੀ ਇਤਲਾਹ ਕਰੋ। ਅਮੀਨ ਖਾਨ ਬੜੀ ਕਸੂਤੀ ਸਥਿਤੀ ਵਿੱਚ ਸੀ। ਉਹ ਕੀ ਕਰੇ, ਕੀ ਇਤਲਾਹ ਦੇਵੇ? ਦੱਸੇ ਉਹ ਸਖਤ ਜ਼ਖਮੀ ਹੈ, ਉਸ ਕਾਫਰ ਜਿੰਨ ਨਾਲ ਭਿੜਨ ਦਾ ਸਵਾਦ ਰੱਖ ਚੁੱਕਿਆ। ਬਾਦਸ਼ਾਹ ਨੂੰ ਇਹ ਦੱਸੇ ਕਿ ਉਹ ਤਾਂ ਬੰਦਾ ਸਿੰਘ ਦੀ ਲਾਸ਼ ਮੋਏ ਸਿਪਾਹੀਆਂ ਵਿੱਚ ਲੱਭਦੇ ਰਹੇ ਸਨ, ਸਾਨੂੰ ਤਾਂ ਹਰ ਸਿੱਖ ਕਾਫਰ ਬੰਦਾ ਸਿੰਘ ਹੀ ਜਾਪਦਾ। ਇਹ ਵੀ ਦੱਸੇ ਸ਼ਾਹੀ ਸੈਨਾ ਦੇ ਅਣਗਿਣਤ ਸਿਪਾਹੀ ਮੌਤ ਦੇ ਘਾਟ ਉਤਾਰ ਕੇ ਫਿਰ ਜੰਮੂ ਵੱਲ ਸਹੀ ਸਲਾਮਤ ਨਿਕਲ ਗਿਆ। ਉਹ ਤਾਂ ਰਸਤੇ ਵਿੱਚ ਖਾਲਸਾ ਥਾਣੇ ਵੀ ਕਾਇਮ ਕਰ ਗਿਆ। ਸੋਚਦਿਆਂ ਹੋਇਆਂ ਮੁਹੰਮਦ ਅਮੀਨ ਖਾਨ ਦੇ ਚਿਹਰੇ ਉੱਪਰ ਕਰੜੀ ਮੁਸਕਰਾਹਟ ਆਈ, ਫਿਰ ਦਰਦ ਨਾਲ ਚਿਹਰਾ ਪੀੜੋ ਪੀੜ ਹੋ ਗਿਆ। ਸ਼ਹਿਨਸ਼ਾਹ ਨੂੰ ਇਹ ਜ਼ਰੂਰ ਖਬਰ ਜਾਣੀ ਚਾਹੀਦੀ ਹੈ, ਸ਼ਾਹੀ ਸੈਨਾ ਵਿੱਚ ਕਾਫਰ ਬਾਗੀ ਦਾ ਪਿੱਛਾ ਕਰਨਾ ਤਾਂ ਦੂਰ ਦੀ ਗੱਲ, ਵਾਪਸ ਮੁੜਨ ਜੋਗੀ ਹੀ ਵੀ ਹਿੰਮਤ ਨਹੀਂ ਰਹੀ। ਦੂਸਰੇ ਦਿਨ ਉਸਨੇ ਆਪਣੇ ਨਾਇਬਾਂ ਨੂੰ ਹੌਸਲਾ ਦਿੰਦਿਆਂ ਕਿਹਾ, ਇੱਕ ਹਮਲਾ ਹੋਰ। ਮੈਂ ਤਮਾਮ ਸਿਪਾਹੀਆਂ ਦੀਆਂ ਤਨਖਾਹਾਂ ਵਿੱਚ ਵਾਧਾ ਕਰਨ ਲਈ ਸ਼ਹਿਨਸ਼ਾਹ ਪਾਸ ਸਿਫਾਰਿਸ਼ ਕਰਾਂਗਾ। ਇੱਕ ਵਾਰ ਉਹ ਕਾਫਰ ਜਿੰਨ ਪਕੜਿਆ ਗਿਆ ਜਾਂ ਮਾਰਿਆ ਗਿਆ ਤਾਂ ਦਰਜਾ ਬਦਰਜਾ ਸਭ ਨੂੰ ਤੋਹਫੇ ਔਰ ਘਰਾਂ ਨੂੰ ਜਾਣ ਲਈ ਛੁੱਟੀਆਂ ਵੀ ਲੈ ਕੇ ਦਿਆਂਗਾ। ਬਸ ਆਖਰੀ ਹਮਲਾ ਦੇਖਣਾ ਹੈ, ਇਹ ਕਾਫਰ ਸਾਡੇ ਪੰਜੇ ਵਿੱਚ ਹੋਏਗਾ। ਸਾਡੀ ਇਮਦਾਦ ਲਈ ਰੁਸਤਮ ਜੰਗ ਅਤੇ ਚਿੰਨ ਬਹਾਦਰ ਆਪਣੀਆਂ ਫੌਜਾਂ ਲਈ ਕਾਫਰ ਬੰਦੇ ਦੀ ਭਾਲ ਵਿੱਚ ਨੇ। ਹੁਣ ਅਸੀਂ ਉਸ ਨੂੰ ਕਿਸੇ ਵੀ ਹਾਲਤ ਵਿੱਚ ਬਚ ਕੇ ਨਹੀਂ ਨਿਕਲਣ ਦਿਆਂਗੇ। ਅਮੀਨ ਖਾਨ ਦੀਆਂ ਗੱਲਾਂ ਨਾਲ ਸਿਪਾਹੀ ਕੁਝ ਹੌਸਲੇ ਵਿੱਚ ਹੋ ਗਏ। ਇੱਕ ਪਾਸਿਓਂ ਕਿਸੇ ਨੇ ਯਾ ਅਲੀ ਅਤੇ ਅੱਲਾਹੂ ਅਕਬਰ ਦੇ ਨਾਅਰੇ ਵੀ ਲਾਏ। ਰਸੋਈਏ ਨੇ ਭੱਠੀਆਂ ਵਿੱਚ ਅੱਗ ਬਾਲ ਲਈ, ਗੋਸ਼ਤ ਰਿੱਝਣ ਲੱਗੇ, ਜ਼ਖਮੀਆਂ ਦੇ ਮਲ੍ਹਮ ਪੱਟੀਆਂ ਹੋਣ ਲੱਗੀਆਂ। ਫਿਰ ਬੰਦਾ ਸਿੰਘ ਨੂੰ ਫੜਨ ਅਤੇ ਪਿੱਛਾ ਕਰਨ ਦੀ ਤਿਆਰੀ ਦੇ ਵਿੱਚ ਰੁੱਝ ਗਏ।
ਫੌਜਦਾਰ ਚਿੰਨ ਬਹਾਦਰ ਅਜੇ ਜੰਮੂ ਦੇ ਰਸਤੇ ਵਿੱਚ ਹੀ ਸੀ। ਉਸ ਨੂੰ ਜੰਮੂ ਦੇ ਧਰੁਵਦੇਵ ਜਮਵਾਲ ਨੇ ਇਤਲਾਹ ਦਿੱਤੀ, ਬੰਦਾ ਸਿੰਘ ਜੀ ਅਤੇ ਉਸ ਦੀ ਕਾਫਰ ਟੋਲੀ ਕਠੂਆ ਦੇ ਲਾਗੇ ਹੈ। ਇਹ ਇਤਲਾਹ ਰੁਸਤਮ ਜੰਗ ਅਤੇ ਮੁਹੰਮਦ ਅਮੀਨ ਖਾਨ ਤੱਕ ਪਹੁੰਚ ਗਈ। ਸਭਨਾਂ ਨੇ ਮਿਲ ਕੇ ਬੰਦਾ ਸਿੰਘ ਨੂੰ ਤਿੰਨ ਪਾਸਿਆਂ ਤੋਂ ਘੇਰਾ ਪਾਉਣ ਦੀ ਜੰਗੀ ਵਿਉਂਤ ਘੜ ਲਈ। ਬਿਨਾਂ ਧੌਂਸਿਆਂ ਦੇ ਸ਼ੇਰ ਸ਼ਰਾਬੇ ਸ਼ੋਰ ਸ਼ਰਾਬੇ ਤੋਂ ਮੁਗਲ ਸੈਨਾਵਾਂ ਚੁੱਪਚਾਪ ਘੇਰਾ ਤੰਗ ਕਰਦੀਆਂ ਅੱਗੇ ਵਧਣ ਲੱਗੀਆਂ। ਮੁਗਲਾਂ ਦੀ ਇਸ ਸਾਜ਼ਿਸ਼ ਦੀ ਬੰਦਾ ਸਿੰਘ ਨੂੰ ਸੂਹ ਮਿਲ ਗਈ। ਉਸ ਨੇ ਆਪਣੇ ਜਥੇਦਾਰ ਬਾਜ਼ ਸਿੰਘ, ਪਹਾੜਾ ਸਿੰਘ ਅਤੇ ਫਤਿਹ ਸਿੰਘ ਨਾਲ ਸਲਾਹ ਕੀਤੀ। ਤਿੰਨ ਪਾਸਿਆਂ ਤੋਂ ਪੈ ਰਹੇ ਘੇਰੇ ਕਾਰਨ ਫਤਿਹ ਸਿੰਘ ਘਬਰਾ ਗਏ। ਉਸ ਨੂੰ ਵੇਖ ਕੇ ਬੰਦਾ ਸਿੰਘ ਜੀ ਨੇ ਮੁਸਕਰਾ ਕੇ ਕਿਹਾ, ਸਿੰਘ ਜੀ, ਤੁਰਕਾਂ ਵਿੱਚ ਅਜੇ ਇੰਨਾ ਸਾਹਸ ਨਹੀਂ ਉਹ ਗੁਰੂ ਦੇ ਖਾਲਸੇ ਨੂੰ ਕਾਬੂ ਕਰ ਲਏ। ਪਤਾ ਲਓ ਰੁਸਤਮ ਜੰਗ ਕਿਸ ਦਿਸ਼ਾ ਵੱਲੋਂ ਆ ਰਿਹਾ। ਉਸ ਨਾਲ ਲੋਹਗੜ੍ਹ ਦਾ ਹਿਸਾਬ ਕਰਨਾ ਬਾਕੀ ਹੈ, ਦੂਸਰਿਆਂ ਨਾਲ ਕਦੇ ਫੇਰ ਸਹੀ। ਖਾਲਸਾ ਜੀ, ਅਮੀਨ ਖਾਨ ਵੀ ਇੱਧਰ ਹੀ ਆ ਰਿਹਾ, ਪੱਕੀ ਖਬਰ ਹੈ, ਬਾਜ਼ ਸਿੰਘ ਨੇ ਦੱਸਿਆ। ਬੰਦਾ ਸਿੰਘ ਜੀ ਫਿਰ ਹੱਸ ਪਏ। ਇਹਨਾਂ ਮੁਗਲਾਂ ਨੂੰ ਕੀ ਪਤਾ ਸਿੰਘ ਸਾਹਿਬ, ਖਾਲਸਾ ਆਪਣੇ ਪਾਸ ਇੱਕ ਰਸਤਾ ਸਦਾ ਖੁੱਲ੍ਹਾ ਰੱਖਦਾ ਹੈ। ਗੁਰੂ ਦੀ ਮਿਹਰ ਹੈ, ਇਹ ਤੁਰਕ ਖਾਲਸੇ ਦਾ ਰਾਹ ਕੀ ਰੋਕਣਗੇ। ਲੱਗਦਾ ਹੈ ਅਮੀਨ ਖਾਨ ਪਸਰੂਰ ਦੀਆਂ ਮਾਰਾਂ ਭੁੱਲ ਬੈਠਾ ਹੈ। ਇੱਕ ਗੱਲੋਂ ਇਹਨਾਂ ਮੁਗਲਾਂ ਦੀ ਤਾਰੀਫ਼ ਕਰਨੀ ਬਣਦੀ ਹੈ, ਇਹ ਬੜੇ ਹਠੀ ਯੋਧੇ ਨੇ। ਜਦ ਤੱਕ ਇਹਨਾਂ ਦੀ ਗਰਦਨ ਧੜ ਨਾਲੋਂ ਵੱਖ ਨਹੀਂ ਹੁੰਦੀ, ਸਿੰਘਾਂ ਦਾ ਪਿੱਛਾ ਕਰਨੋਂ ਵੀ ਇਹ ਨਹੀਂ ਟਲਦੇ। ਕੀ ਪਤਾ ਖਾਲਸਾ ਜੀਓ, ਅਜੇ ਇਸ ਫੌਜਦਾਰ ਦੇ ਨਸੀਬਾਂ ਵਿੱਚ ਹੋਰ ਜ਼ਖਮ ਖਾਣੇ ਲਿਖੇ ਹੋਵਣ ਜਾਂ ਇਸ ਦੀ ਮੌਤ ਹੀ ਖਾਲਸੇ ਹੱਥੋਂ ਲਿਖੀ ਹੋਵੇ। ਆਖ ਕੇ ਪਹਾੜਾ ਸਿੰਘ ਵੀ ਹੱਸਿਆ। ਸਿੰਘ ਸਾਹਿਬ, ਇਸ ਗੱਲ ਨੂੰ ਇੰਨਾ ਹਲਕਾ ਨਾ ਲਓ। ਬਾਦਸ਼ਾਹ ਨੇ ਸਾਰੀ ਸੈਨਾ ਇੱਧਰ ਝੋਕੀ ਹੋਈ ਹੈ। ਝੱਟ ਖਾਣ ਪੀਣ ਕਰ ਲਓ, ਲੋੜ ਜੋਗਾ ਕੁੰਜਕਿਆਂ ਵਿੱਚ ਪਾ ਲਓ, ਪਤਾ ਨਹੀਂ ਕਿਹੜੇ ਵੇਲੇ ਜੈਕਾਰਾ ਬੋਲਣਾ ਪਏ। ਬੰਦਾ ਸਿੰਘ ਦਾ ਹੁਕਮ ਸੁਣ ਕੇ ਜਥੇਦਾਰ ਆਪਣੇ ਆਪਣੇ ਸਿੰਘਾਂ ਵੱਲ ਚਲੇ ਗਏ। ਇੱਕ ਸਿੰਘ ਭੇਜ ਕੇ ਬੰਦਾ ਸਿੰਘ ਨੇ ਫਤਿਹ ਸਿੰਘ ਨੂੰ ਵਾਪਸ ਬੁਲਾ ਲਿਆ। ਜਦ ਫਤਿਹ ਸਿੰਘ ਕੋਲ ਆਏ ਤਾਂ ਉਸ ਦੇ ਨੇੜੇ ਹੋ ਕੇ ਬੰਦਾ ਸਿੰਘ ਜੀ ਨੇ ਧੀਮੀ ਸੁਰ ਵਿੱਚ ਕਿਹਾ, ਅਸੀਂ ਰੁਸਤਮ ਜੰਗ ਉੱਪਰ ਅਚਾਨਕ ਝਪਟਾਂਗੇ ਜਦ ਉਹ ਆਰਾਮ ਕਰ ਰਹੇ ਹੋਣ। ਤੁਰੰਤ ਸਿੰਘ ਭੇਜ ਕੇ ਇਹ ਪੱਕੀ ਸੂਹ ਲਈ ਜਾਵੇ ਉਹ ਕਿੱਥੇ ਪੜਾਅ ਕੀਤਾ ਹੋਇਆ। ਜਦ ਫਤਿਹ ਸਿੰਘ ਫਤਿਹ ਬੁਲਾ ਕੇ ਚਲਿਆ ਗਿਆ ਤਾਂ ਬੰਦਾ ਸਿੰਘ ਮਿਆਨ ਵਿੱਚੋਂ ਤਲਵਾਰ ਖਿੱਚ ਕੇ ਉਸ ਦੀ ਧਾਰ ਪਰਖਣ ਲੱਗਾ। ਆਪਣੇ ਸੂਹੀਆਂ ਰਾਹੀਂ ਅਮੀਨ ਖਾਨ, ਰੁਸਤਮ ਜੰਗ ਅਤੇ ਚਿੰਨ ਬਹਾਦਰ ਨੇ ਰਾਬਤਾ ਬਣਾਇਆ ਹੋਇਆ ਸੀ। ਬੰਦਾ ਸਿੰਘ ਜੀ ਦੀ ਹਰਕਤ ਹਰ ਬਾਰੇ ਪਲ ਪਲ ਦੀ ਖਬਰ ਉਹਨਾਂ ਨੂੰ ਮਿਲ ਰਹੀ ਸੀ। ਹੁਣ ਉਹਨਾਂ ਨੂੰ ਪੱਕਾ ਭਰੋਸਾ ਸੀ, ਬੰਦਾ ਸਿੰਘ ਇਸ ਵਾਰ ਬਚ ਕੇ ਨਹੀਂ ਨਿਕਲ ਸਕਦਾ। ਉਹਨਾਂ ਆਪਸ ਵਿੱਚ ਸਲਾਹ ਕਰਕੇ ਸ਼ਹਿਨਸ਼ਾਹ ਨੂੰ ਖਬਰ ਭੇਜ ਦਿੱਤੀ, ਬਾਗੀਆਂ ਦਾ ਕਾਫਰ ਗੁਰੂ ਇੱਕ ਜਾਂ ਦੋ ਦਿਨਾਂ ਵਿੱਚ ਜਿੰਦਾ ਜਾਂ ਮੁਰਦਾ ਪਕੜ ਲਿਆ ਜਾਏਗਾ। ਇਸ ਵੇਲੇ ਕਠੂਆ ਦੀਆਂ ਪਹਾੜੀਆਂ ਦੇ ਪਿੱਛੇ ਸੂਰਜ ਹੇਠਾਂ ਲਹਿ ਰਿਹਾ ਸੀ। ਕਠੂਆ ਦੀ ਉੱਤਰ ਦਿਸ਼ਾ ਵੱਲ ਬੰਦਾ ਸਿੰਘ ਜੀ ਆਪਣੇ ਤੰਬੂ ਵਿੱਚ ਬੈਠੇ ਸੋਚਾਂ ਵਿੱਚ ਪਏ ਹੋਏ ਸੀ। ਇਹਨਾਂ ਮੁਗਲ ਹਾਕਮਾਂ ਨੂੰ ਕੀ ਵਕਤ ਪਿਆ ਹੈ, ਇਹ ਲੋਕਾਂ ਨੂੰ ਆਪਣੀ ਮਰਜ਼ੀ ਨਾਲ ਜਿਉਣ ਕਿਉਂ ਨਹੀਂ ਦਿੰਦੇ? ਗੱਦੀਆਂ ਖਾਤਰ ਆਪਸ ਵਿੱਚ ਹੀ ਖਹਿ ਖਹਿ ਮਰਦੇ ਹਨ। ਬਾਦਸ਼ਾਹ ਇੰਨਾ ਬਿਰਧ ਹੋ ਗਿਆ, ਹਕੂਮਤ ਕਰਨ ਦੀ ਹਵਸ ਫਿਰ ਵੀ ਨਹੀਂ ਗਈ।
ਮਰਾਠੇ, ਰਾਜਪੂਤ, ਹਿੰਦੂ ਜਾਂ ਸਿੱਖ ਇਹਨਾਂ ਦਾ ਕੀ ਵਿਗਾੜਦੇ ਹਨ? ਗੁਰੂ ਨੂੰ ਮਰਦੇ ਦਮ ਤੱਕ ਚੈਨ ਨਾਲ ਜਿਉਣ ਨਹੀਂ ਦਿੱਤਾ। ਹੁਣ ਹਜ਼ਾਰਾਂ ਸੈਨਿਕ ਲੈ ਕੇ ਇੱਥੇ ਪਹਾੜਾਂ ਦੀਆਂ ਕੰਦਰਾਂ ਵਿੱਚ ਦੜੇ ਬੈਠੇ ਨੇ। ਉਹ ਨਹੀਂ ਜਾਣਦੇ ਬੰਦਾ ਗੁਰੂ ਦਾ ਤਾਂ ਜੰਮਿਆ ਪਲਿਆ ਹੀ ਪਹਾੜਾਂ ਵਿੱਚ ਹੈ। ਇਹਨਾਂ ਪਹਾੜਾਂ, ਖੱਡਾਂ, ਦਰਿਆਵਾਂ ਨੂੰ ਇਸ ਬੰਦੇ ਨੇ ਅਨੇਕਾਂ ਵਾਰ ਪਾਰ ਕੀਤਾ ਹੈ। ਭਲਾ ਕੋਈ ਆਪਣੇ ਘਰ ਦੇ ਆਲੇ ਦੁਆਲੇ ਤੋਂ ਵੀ ਨਾ ਵਾਕਫ ਹੁੰਦਾ? ਇਹ ਖਾਲਸੇ ਨੂੰ ਘੇਰਨ ਆਏ ਨੇ। ਖਾਲਸਾ ਇਹਨਾਂ ਨੂੰ ਆਪਣੇ ਜਾਲ ਵਿੱਚ ਫਸਾਉਣ ਦੀ ਤਾਕ ਵਿੱਚ ਹੈ। ਵੇਖੀਏ ਪਹਿਲ ਕੌਣ ਕਰਦਾ ਹੈ। ਮੈਂ ਤਾਂ। ਉਦੋਂ ਹੀ ਪਹਿਰੇ ਉੱਪਰ ਖੜ੍ਹੇ ਸਿੰਘ ਨੇ ਉਹਨਾਂ ਦੀ ਸੋਚ ਤੰਦ ਤੋੜ ਦਿੱਤੀ। ਉਹਨੇ ਦੱਸਿਆ, ਖਾਲਸਾ ਜੀਓ, ਜਥੇਦਾਰ ਆਏ ਨੇ। ਫਤਿਹ ਸਿੰਘ ਨੇ ਅੰਦਰ ਆਉਂਦਿਆਂ ਹੀ ਕਿਹਾ, ਖਾਲਸਾ ਜੀ, ਸਭ ਤਿਆਰੀ ਮੁਕੰਮਲ ਹੈ, ਹੁਕਮ ਕਰੋ ਕਦ ਕੂਚ ਕਰਨਾ ਹੈ। ਰੁਸਤਮ ਜੰਗ ਦਾ ਪੜਾਅ ਕਿੰਨੀ ਦੂਰ ਹੈ? ਬੰਦਾ ਸਿੰਘ ਜੀ ਨੇ ਪੁੱਛਿਆ। ਬਹੁਤੀ ਦੂਰ ਨਹੀਂ, ਪਹਾੜੀ ਦਾ ਇੱਕ ਮੋੜ ਲੰਘ ਕੇ ਉੱਥੇ ਅੱਗ ਬਲਦੀ ਵੇਖੀ ਜਾ ਸਕਦੀ ਹੈ। ਰਾਤ ਦੇ ਖਾਣੇ ਦੀ ਤਿਆਰੀ ਕਰਦੇ ਹੋਣੇ ਨੇ ਤੁਰਕ। ਕੂਚ ਕਰਨਾ ਹੋਏ ਕਿੰਨੀ ਦੇਰ ਲੱਗੇਗੀ? ਬੰਦਾ ਸਿੰਘ ਨੇ ਫਿਰ ਪੁੱਛਿਆ। ਦੇਰ ਕਾਹਦੀ ਲੱਗਣੀ ਹੈ ਖਾਲਸਾ ਜੀ, ਹੁਕਮ ਕਰੋ, ਅੱਧੀ ਘੜੀ ਵਿੱਚ ਖਾਲਸਾ ਤਿਆਰ ਬਰ ਤਿਆਰ। ਲੰਗਰ ਪਾਣੀ ਸਭ ਗੁਰੂ ਦੀ ਮਿਹਰ ਹੈ, ਸਿੰਘਾਂ ਨੇ ਕਮਰ ਕੱਸੇ ਕੀਤੇ ਹੋਏ ਨੇ, ਆਪ ਦਾ ਹੁਕਮ ਉਡੀਕ ਰਹੇ ਨੇ। ਬਾਜ ਸਿੰਘ ਅਤੇ ਪਹਾੜਾ ਸਿੰਘ ਨੂੰ ਤੁਰੰਤ ਇੱਧਰ ਭੇਜ। ਫਤਿਹ ਸਿੰਘ ਕਾਹਲੀ ਨਾਲ ਮੁੜਿਆ ਤਾਂ ਬੰਦਾ ਸਿੰਘ ਨੇ ਉੱਚੀ ਆਵਾਜ਼ 'ਚ ਕਿਹਾ, ਸਾਇਸ ਨੂੰ ਕਹਿ ਕੇ ਮੇਰਾ ਘੋੜਾ ਤਿਆਰ ਕਰਵਾਓ। ਆਪਣੇ ਜ਼ਖਮਾਂ ਦੇ ਦਰਦ ਨੂੰ ਭੁਲਾਉਣਾ ਅਤੇ ਬੰਦਾ ਸਿੰਘ ਨੂੰ ਹੁਣ ਪਕੜ ਲੈਣ ਦੀ ਖੁਸ਼ੀ ਵਿੱਚ ਮੁਹੰਮਦ ਅਮੀਨ ਖਾਨ ਤੰਬੂ ਵਿੱਚ ਬੈਠਾ ਸ਼ਰਾਬ ਦੇ ਚਾਰ ਪਿਆਲੇ ਡੀਕ ਚੁੱਕਿਆ ਸੀ। ਦੱਖਣ ਵਾਲੀ ਦਿਸ਼ਾ ਵੱਲੋਂ ਚੰਨ ਬਹਾਦਰ ਨੇ ਆਪਣੇ ਨਾਇਬਾਂ ਨੂੰ ਦਿਨ ਚੜ੍ਹਦੇ ਹੀ ਸਿੱਖਾਂ ਉੱਪਰ ਹਮਲਾ ਕਰਨ ਦੀ ਹਦਾਇਤ ਦੇ ਰੱਖੀਆਂ ਸਨ। ਉਸ ਨੇ ਆਪਣੇ ਸਿਪਾਹੀਆਂ ਨੂੰ ਰੁਤਬੇ, ਤੋਹਫੇ ਅਤੇ ਇਨਾਮਾਂ ਦੇ ਲਾਲਚ ਦਿੱਤੇ ਹੋਏ ਸਨ। ਤੀਸਰੀ ਤਰਫ ਰੁਸਤਮ ਜੰਗ ਦੇ ਸੈਨਿਕ ਪਹਾੜੀ ਪਿੰਡਾਂ ਵਿੱਚੋਂ ਧੱਕੇ ਨਾਲ ਬਛੜੇ, ਬੱਕਰੇ, ਭੇਡਾਂ ਫੜ ਲਿਆਏ, ਜਿਹੜੇ ਹੁਣ ਵੱਡੇ ਦੇਗਚਿਆਂ ਵਿੱਚ ਰਿੱਝ ਰਹੇ ਸਨ। ਸੈਨਿਕ ਤਾਂ ਪਹਾੜੀ ਔਰਤਾਂ ਵੀ ਧੂਹ ਲਿਆਏ ਸਨ, ਜਿਹੜੀਆਂ ਰੁਸਤਮ ਜੰਗ ਨੇ ਇਹ ਕਹਿ ਕੇ ਵਾਪਸ ਮੋੜ ਦਿੱਤੀਆਂ ਸਨ, ਅਗਰ ਕਾਫਰ ਬਾਗੀ ਜਿੰਦਾ ਪਕੜਿਆ ਗਿਆ ਤਾਂ ਸਿਪਾਹੀਆਂ ਨੂੰ ਮੌਜ ਮਸਤੀ ਔਰ ਲੁੱਟ ਮਾਰ ਦੀ ਖੁੱਲ੍ਹ ਹੋਏਗੀ। ਰੁਸਤਮ ਜੰਗ ਸ਼ਰਾਬ ਦੇ ਨਸ਼ੇ ਵਿੱਚ ਮਸਤ ਪਹਾੜੀ ਗੋਸ਼ਤ ਦਾ ਸਵਾਦ ਚੱਖ ਰਿਹਾ ਸੀ, ਜਦੋਂ ਅਚਾਨਕ ਇੱਕ ਪਹਾੜੀ ਮੋੜ ਮੋੜ ਉੱਪਰ ਘੋੜੇ ਹਿਣਕੇ, ਫਿਰ ਜੈਕਾਰਿਆਂ ਦੀ ਗੂੰਜ ਸੁਣੀ ਤਾਂ ਖਾਲਸਾ ਫੌਜ ਇੱਕਦਮ ਇਹਨਾਂ ਉੱਪਰ ਆ ਚੜ੍ਹੀ। ਮੁਗਲ ਸਿਪਾਹੀਆਂ ਨੂੰ ਸੰਭਲਣ ਦਾ ਮੌਕਾ ਹੀ ਨਾ ਮਿਲਿਆ। ਕੋਈ ਖੜ੍ਹਾ, ਕੋਈ ਬੈਠਾ, ਕੋਈ ਲੇਟਿਆ, ਝੱਖੜ ਵਾਂਗ ਆਉਂਦੇ ਸਿੰਘਾਂ ਨੇ ਸੈਨਿਕਾਂ ਦੇ ਆਹੂ ਲਾਹ ਦਿੱਤੇ। ਰੁਸਤਮ ਜੰਗ ਦੇ ਦਸਤਾ-ਏ-ਖਾਸ ਨੇ ਉਸ ਦੇ ਤੰਬੂ ਨੂੰ ਘੇਰ ਲਿਆ। ਉਹ ਤਾਂ ਖੈਮੇ ਅੰਦਰ ਇਸ ਤਰ੍ਹਾਂ ਬੈਠਿਆ ਹੋਇਆ ਸੀ ਜਿਵੇਂ ਆਪਣੀ ਹਵੇਲੀ ਵਿੱਚ ਬੇਗਮਾਂ ਕੋਲ ਬੈਠਾ ਹੋਵੇ। ਨਾ ਤਨ ਉੱਪਰ ਸੰਜੋਅ, ਨਾ ਹੱਥਾਂ 'ਚ ਹਥਿਆਰ। ਅਵਾਕ ਹੋਏ ਦੀਆਂ ਡਰ ਅਤੇ ਦਹਿਸ਼ਤ ਨਾਲ ਅੱਖਾਂ ਫੁੱਲ ਗਈਆਂ। ਇਹ ਕਿਵੇਂ ਹੋ ਗਿਆ? ਇਹ ਕਿੱਧਰੋਂ ਆਣ ਪਏ? ਅਸਮਾਨੋਂ ਡਿੱਗੇ ਨੇ ਜਾਂ ਜ਼ਮੀਂ 'ਚੋਂ ਉੱਗ ਖੜ੍ਹੇ ਨੇ?
ਚੁਫੇਰੇ ਬੂਹ ਪਾਰਿਆਂ ਤੇ ਹਫੜਾ ਦਫੜੀ ਪਈ ਹੋਈ ਸੀ। ਸਿਪਾਹੀਆਂ ਦੀਆਂ ਚੀਖਾਂ ਸੁਣਦੀਆਂ ਸਨ, ਸਿੰਘਾਂ ਦੇ ਜੈਕਾਰੇ ਗੂੰਜਦੇ ਸਨ। ਗੁੱਸੇ ਵਿੱਚ ਬੁਖਲਾਏ ਰੁਸਤਮ ਜੰਗ ਨੇ ਉਸੇ ਹਾਲਤ ਵਿੱਚ ਤਲਵਾਰ ਲੈ ਕੇ ਬਾਹਰ ਜਾਣਾ ਚਾਹਿਆ ਤਾਂ ਉਸ ਦੀ ਹਿਫਾਜ਼ਤ ਦੀ ਟੁਕੜੀ ਨੇ ਰੋਕਿਆ। ਹਜ਼ੂਰ ਦੀ ਜਾਨ ਨੂੰ ਖ਼ਤਰਾ ਹੈ, ਇਸ ਬੇਇੱਜ਼ਤੀ ਨਾਲ ਲੜ ਕੇ ਮਰ ਜਾਣਾ ਬਿਹਤਰ ਹੈ। ਰੁਸਤਮ ਜੰਗ ਧੱਕੇ ਨਾਲ ਬਾਹਰ ਨਿਕਲਣ ਲੱਗਾ ਤੇ ਲਲਕਾਰਿਆ, ਪਿੱਛੇ ਹਟੋ। ਅੰਗਰੱਖਿਆਂ ਨੇ ਉਸ ਦਾ ਹੁਕਮ ਨਾ ਮੰਨਿਆ ਤੇ ਉਸ ਦੇ ਸਾਹਮਣੇ ਕੰਧ ਵਾਂਗ ਖੜ੍ਹ ਗਏ। ਬੇਬਸੀ ਅਤੇ ਨਮੋਸ਼ੀ ਵਿੱਚ ਸੜਦਿਆਂ ਉਸਨੇ ਤਲਵਾਰ ਵਗਾਹ ਮਾਰੀ ਤੇ ਹੱਥਾਂ ਨਾਲ ਸਿਰ ਦੇ ਵਾਲ ਪੁੱਟਣ ਲੱਗਾ। ਮੈਂ ਬਾਦਸ਼ਾਹ ਸਲਾਮਤ ਨੂੰ ਕੀ ਮੂੰਹ ਵਿਖਾਵਾਂਗਾ? ਅਸੀਂ ਤਾਂ ਖ਼ਬਰ ਵੀ ਭੇਜ ਦਿੱਤੀ ਹੈ, ਬਾਗੀ ਕਾਫਰ ਜਲਦੀ ਪਕੜਿਆ ਜਾਏਗਾ। ਝੱਖੜ ਜਿਵੇਂ ਆਇਆ ਸੀ ਉਵੇਂ ਦੂਰ ਨਿਕਲ ਗਿਆ। ਰਾਤ ਦੇ ਹਨੇਰੇ ਵਿੱਚ ਬੰਦਾ ਸਿੰਘ ਅਤੇ ਉਸ ਦੀ ਖਾਲਸਾ ਫੌਜ ਮੁਗਲਾਂ ਦੀ ਪਹੁੰਚ ਤੋਂ ਬਹੁਤ ਦੂਰ ਨਿਕਲ ਗਏ। ਰੁਸਤਮ ਜੰਗ ਆਪਣੇ ਤੰਬੂ ਵਿੱਚੋਂ ਬਾਹਰ ਨਿਕਲਿਆ। ਹਰ ਪਾਸੇ ਲਾਸ਼ਾਂ ਵਿਛੀਆਂ ਪਈਆਂ ਵੇਖ ਕੇ ਸੋਚਿਆ, ਬਾਦਸ਼ਾਹ ਇਹਨਾਂ ਭਰਿੰਡਾਂ ਦੀਆਂ ਖ਼ਬਰਾਂ ਦਾ ਖਹਿੜਾ ਕਿਉਂ ਨਹੀਂ ਛੱਡਦਾ? ਤੰਬੂ ਲੀਰੋ ਲੀਰ ਹੋਏ ਪਏ ਸਨ। ਗੋਸ਼ਤ ਵਾਲੇ ਦੇਗਚੇ ਮੂਧੇ ਪਏ ਸਨ। ਭੱਠੀਆਂ ਬੁਝ ਗਈਆਂ ਸਨ। ਜ਼ਖਮੀ ਚੀਕਾਂ ਮਾਰ ਰਹੇ ਸਨ। ਰੁਸਤਮ ਰੁਸਤਮ ਜੰਗ ਦਾ ਜੀਅ ਕੀਤਾ ਖੁਦ ਨੂੰ ਫਾਂਸੀ ਲਗਾ ਲਵਾਂ। ਉਹ ਕਾਫਰ ਮਰਦੂਦ ਇੰਨਾ ਨੁਕਸਾਨ ਕਰ ਗਏ। ਮੈਨੂੰ ਤਾਂ ਦੱਸਿਆ ਗਿਆ ਸੀ ਉਹ ਸਾਰੇ ਹਜ਼ਾਰ ਬਾਰਾਂ ਸੌ ਵੱਧ ਨਹੀਂ। ਫਿਰ ਲਾਗੇ ਦੇ ਪਹਾੜੀ ਲੋਕਾਂ ਨੇ ਲਾਜ਼ਮੀ ਕਾਫਰਾਂ ਦੀ ਇਮਦਾਦ ਕੀਤੀ ਹੋਏਗੀ। ਫਿਰ ਕੁਝ ਸੋਚ ਕੇ ਉਸਨੇ ਆਪਣੇ ਇੱਕ ਨਾਇਬ ਨੂੰ ਕਿਹਾ, ਜ਼ਖਮੀਆਂ ਦੀ ਮੱਲ੍ਹਮ ਪੱਟੀ ਕਰਵਾ ਕੇ ਔਰ ਮਾਰੇ ਗਏ ਸੈਨਿਕਾਂ ਨੂੰ ਦਫਨਾ ਕੇ ਲਾਗੇ ਬੰਨੇ ਦੇ ਪਿੰਡ ਲੁੱਟ ਲਓ। ਮੁਗਲ ਸਿਪਾਹੀਆਂ ਨੇ ਆਪਣਾ ਸਾਰਾ ਗੁੱਸਾ ਪੜੋਲ, ਕਠੂਆ ਹੋਰ ਨੇੜੇ ਦੇ ਪਿੰਡ ਵਾਸੀਆਂ ਉੱਪਰ ਕੱਢਿਆ। ਤੀਵੀਆਂ ਮੁਟਿਆਰਾਂ ਹਾਬੜੇ ਸਿਪਾਹੀਆਂ ਦੀ ਹਵਸ ਦਾ ਸ਼ਿਕਾਰ ਬਣੀਆਂ। ਬੇਕਸੂਰਾਂ ਨੂੰ ਇਹ ਦੋਸ਼ ਲਾ ਕੇ ਬੰਦੀ ਬਣਾ ਲਿਆ ਕਿ ਉਹਨਾਂ ਸਿੱਖ ਕਾਫਰਾਂ ਦੀ ਇਮਦਾਦ ਕੀਤੀ ਹੈ। ਸਿਪਾਹੀਆਂ ਆਪਣੀਆਂ ਤਨਖਾਹਾਂ ਮੰਗਣ ਲੱਗੇ ਤਾਂ ਰੁਸਤਮ ਜੰਗ ਨੇ ਉਹਨਾਂ ਨੂੰ ਕੈਦ ਕੀਤੇ ਪਹਾੜੀਏ ਸੌਂਪ ਕੇ ਕਿਹਾ, ਇਹਨਾਂ ਨੂੰ ਲਾਹੌਰ ਦੀ ਨਖਾਸ ਮੰਡੀ ਵਿੱਚ ਵੇਚ ਕੇ ਆਪਣੀਆਂ ਤਨਖਾਹਾਂ ਪੂਰੀਆਂ ਕਰ ਲਓ। ਬੰਦਾ ਸਿੰਘ ਦਾ ਰੁਸਤਮ ਜੰਗ ਦੀ ਸੈਨਾ ਨੂੰ ਇਸ ਤਰ੍ਹਾਂ ਚੀਰ ਕੇ ਨਿਕਲ ਜਾਣਾ ਚਿੰਨ ਬਹਾਦਰ ਫੌਜਦਾਰਾਂ ਨੂੰ ਹਜ਼ਮ ਨਹੀਂ ਸੀ ਹੋ ਰਿਹਾ। ਮੁਖਲਿਸਗੜ੍ਹ ਦੇ ਕਿਲ੍ਹੇ ਵਿੱਚੋਂ ਵੀ ਇਹ ਕਾਫਰ ਇਸ ਤਰ੍ਹਾਂ ਨਿਕਲ ਗਏ ਸੀ। ਉਦੋਂ ਤਾਂ ਰੁਸਤਮ ਜੰਗ ਕਿਲ੍ਹੇ ਦੇ ਮੁੱਖ ਦਰਵਾਜ਼ੇ ਤੱਕ ਪੁੱਜਾ ਸੀ। ਇਸ ਪਿੱਛੇ ਕੋਈ ਰਾਜ਼ ਤਾਂ ਨਹੀਂ ਛੁਪਿਆ ਹੋਇਆ। ਰੁਸਤਮ ਜੰਗ ਅੰਦਰ ਖਾਤੇ ਕਾਫਰਾਂ ਨਾਲ ਤਾਂ ਨਹੀਂ ਮਿਲਿਆ ਹੋਇਆ। ਉਸ ਨੇ ਆਪਣੇ ਹਮਰੁਤਬਾ ਮੁਹੰਮਦ ਅਮੀਨ ਖਾਨ ਨਾਲ ਮਸ਼ਵਰਾ ਕੀਤਾ। ਅਮੀਨ ਖਾਨ ਅੰਦਰ ਵੀ ਸ਼ੱਕ ਦਾ ਬੀਜ ਪੁੰਗਰ ਗਿਆ। ਅਮੀਨ ਖਾਨ ਆਪ ਕਿੰਨਾ ਜ਼ਖਮੀ ਸੀ। ਰੁਸਤਮ ਜੰਗ ਦਾ ਵਾਲ ਵਿੰਗਾ ਨਹੀਂ ਸੀ ਹੋਇਆ। ਚਿੰਨ ਬਹਾਦਰ ਦੀ ਗੱਲ ਗੌਰ ਕਰਨ ਵਾਲੀ ਸੀ। ਉਹਨਾਂ ਦੋਹਾਂ ਪੂਰੀ ਮੁਹਿੰਮ ਦੀ ਖ਼ਬਰ ਸ਼ਹਿਨਸ਼ਾਹ ਤੱਕ ਪੁੱਜਦੀ ਕਰਨ ਦਾ ਫੈਸਲਾ ਕਰ ਲਿਆ। ਚਿੰਨ ਬਹਾਦਰ ਨੇ ਕਿਹਾ, ਮੈਂ ਸ਼ਹਿਨਸ਼ਾਹ ਨੂੰ ਰੁਸਤਮ ਜੰਗ ਦੀਆਂ ਹਰਕਤਾਂ ਬਾਰੇ ਲਾਜ਼ਮੀ ਜਾਣਕਾਰੀ ਦਿਆਂਗਾ। ਇਸ ਉੱਪਰ ਸ਼ੱਕ ਤਾਂ ਮੈਨੂੰ ਮੁਖਲਿਸਗੜ੍ਹ ਦੀ ਜੰਗ ਵੇਲੇ ਤੋਂ ਹੈ, ਨਹੀਂ ਤਾਂ ਕਾਫਰ ਐਡੇ ਘੇਰੇ ਵਿੱਚੋਂ ਕਿਵੇਂ ਬਚ ਨਿਕਲਦਾ। ਅਮੀਨ ਖਾਨ ਅਤੇ ਰੁਸਤਮ ਜੰਗ ਅੰਦਰੋਂ ਇੱਕ ਦੂਸਰੇ ਦੇ ਹੁਣ ਕੱਟੜ ਵਿਰੋਧੀ ਬਣ ਹੋਏ ਸਨ। ਪਸਰੂਰ ਦੇ ਲਾਗੇ ਬੰਦਾ ਸਿੰਘ ਦੀ ਖਾਲਸਾ ਫੌਜ ਨਾਲ ਹੋਈ ਝੜਪ ਵੇਲੇ।
ਰੁਸਤਮ ਜੰਗ ਉਸ ਦੀ ਇਮਦਾਦ ਲਈ ਨਹੀਂ ਆਇਆ। ਹੁਣ ਚਿੰਨ ਬਹਾਦਰ ਦਾ ਇਰਾਦਾ ਭਾਂਪ ਕੇ ਉਸਨੇ ਉਸ ਦੀ ਪਿੱਠ ਥਾਪੜਦਿਆਂ ਕਿਹਾ, ਸ਼ਹਿਨਸ਼ਾਹ ਪਾਸ ਇਹ ਰਾਜ਼ ਖੁੱਲ੍ਹਣਾ ਚਾਹੀਦਾ। ਜਿਸ ਵੇਲੇ ਫੌਜਦਾਰ ਚਿੰਨ ਬਹਾਦਰ ਲਾਹੌਰ ਪੁੱਜ ਕੇ ਸ਼ਹਿਨਸ਼ਾਹ ਨਾਲ ਮੁਲਾਕਾਤ ਲਈ ਅਰਜ਼ ਕਰ ਰਿਹਾ ਸੀ, ਉਸ ਵੇਲੇ ਬੰਦਾ ਸਿੰਘ ਆਪਣੇ ਸਿੰਘਾਂ ਨੂੰ ਰਿਆਸੀ ਲਾਗੇ ਪੜਾਅ ਕਰਨ ਦਾ ਹੁਕਮ ਦੇ ਕੇ ਖੁਦ ਆਪਣੀ ਵਿਸ਼ੇਸ਼ ਭਰੋਸੇਮੰਦ ਸਿੰਘਾਂ ਦੀ ਛੋਟੀ ਜਿਹੀ ਟੁਕੜੀ ਲੈ ਕੇ ਚੰਬੇ ਵੱਲ ਨਿਕਲ ਗਿਆ।